ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਆਪਣੇ ਤਖਤ ਦਾ ਨਿਰਮਾਣ ਇਸ ਤਰ੍ਹਾਂ ਕਰਵਾਇਆ ਸੀ ਕਿ ਦਰਬਾਰ ਸਾਹਿਬ ਵਿੱਚ ਹੋ ਰਹੇ ਨਾ ਸਿਰਫ ਕੀਰਤਨ ਨੂੰ ਹੀ ਸਰਵਣ ਕੀਤਾ ਜਾ ਸਕੇ, ਬਲਕਿ ਬੁੰਗੇ ਦੇ ਝਰੋਖਿਆਂ ਵਿੱਚੋਂ ਦਰਬਾਰ ਸਾਹਿਬ ਵਿੱਚ ਹੋ ਰਹੇ ਸਮਾਗਮ ਦੀਆਂ ਆਵਾਜ਼ਾਂ ਵੀ ਸੁਣ ਸਕਦੇ ਸਨ। ਝਰੋਖਿਆਂ ਵਿੱਚੋਂ ਦੇਖਿਆ ਵੀ ਜਾ ਸਕਦਾ ਸੀ ਕਿ ਅਗਰ ਕੋਈ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਦਾਖਲ ਹੁੰਦਾ ਹੈ ਜਾਂ ਫਿਰ ਹਮਲਾ ਕਰਦਾ ਹੈ, ਤਾਂ ਹਮਲਾ ਕਰਨ ਵਾਲੇ ਨੂੰ ਪਰਿਕਰਮਾ ਵਿੱਚ ਹੀ ਰੋਕਿਆ ਜਾ ਸਕੇ, ਡੱਕਿਆ ਜਾ ਸਕੇ। ਇਹ ਝਰੋਖੇ ਸ਼੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਖੁੱਲ੍ਹਦੇ ਸਨ। ਬੁੰਗੇ ਦੇ ਆਸੇ-ਪਾਸੇ ਇਹਨਾਂ ਝਰੋਖਿਆਂ ਨੂੰ ਇਸ ਤਰ੍ਹਾਂ ਰੱਖਿਆ ਗਿਆ ਸੀ ਕਿ ਹਵਾ ਵੀ ਕ੍ਰਾਸ ਹੋਵੇ ਤੇ ਦੁਸ਼ਮਣ ਨੂੰ ਵੇਖ ਸਕੀਏ ਤੇ ਦੁਸ਼ਮਣ ਤੇ ਅਟੈਕ ਵੀ ਕਰ ਸਕੀਏ। ਇਸ ਕਿਲ੍ਹਾ ਨੁਮੇ ਬੁੰਗੇ ਵਿੱਚ ਫੌਜਾਂ ਬਾਰੇ ਪਲੈਨਿੰਗ ਵੀ ਕੀਤੀ ਜਾਂਦੀ ਸੀ ਕਿ ਕਿਸ ਤਰ੍ਹਾਂ।